ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਔਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪਾਕਿਸਤਾਨ ਦੇ ਮੀਡੀਆ ਦੇ ਵਿੱਚ ਕੁਝ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਭਾਰਤੀ ਫੌਜ ਤੇ ਸਿੱਖ ਜਵਾਨਾਂ ਵਿਚਾਲੇ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਸਿੱਖ ਜਵਾਨ ਮਾਰੇ ਗਏ, ਔਰ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਕਿ ਸਿੱਖ ਔਰਤਾਂ ਨੂੰ ਕੁਚਲਿਆ ਗਿਆ ਹੈ, ਕਿ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਸਰਾਸਰ ਪਾਕਿਸਤਾਨ ਦੀਆਂ ਜੋ ਅਫਵਾਹਾਂ ਨੇ, ਖਬਰਾਂ ਨੇ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ, ਸਰਾਸਰ ਝੂਠ ਹੈ। ਔਰ ਗੁਰਪਤਵੰਤ ਸਿੰਘ ਪੰਨੂ ਜੋ ਇਹ ਸਟੇਟਮੈਂਟ ਦਿੰਦਾ ਹੈ ਇੱਕ ਚੈਨਲ ਤੇ ਕਿ ਭਾਰਤ ਅੰਦਰ ਸਿੱਖ ਕਦੇ ਵੀ ਭਾਰਤੀ ਫੌਜ ਨੂੰ Punjab ਬਾਰਡਰ ਤੇ ਜਾਣ ਨਹੀਂ ਦੇਣਗੇ, ਇਹ ਸਰਾਸਰ ਝੂਠ ਹੈ। ਇਸ ਦਾ ਹਵਾਲਾ ਪਾਕਿਸਤਾਨ ਦੀ ਐਮਪੀ ਪਾਰਲੀਮੈਂਟ ਦੇ ਵਿੱਚ ਦਿੰਦੀ ਨਜ਼ਰ ਆਈ ਔਰ ਇਹ ਗੱਲ ਕਹਿੰਦੀ ਨਜ਼ਰ ਆਈ ਕਿ ਪਾਕਿਸਤਾਨ ਦੇ ਲਈ ਸਿੱਖ ਜਿਹੜੇ ਨੇ ਉਹ ਨਾਲ ਖੜੇ ਨੇ ਪਾਕਿਸਤਾਨ ਦੇ, ਔਰ ਪਾਕਿਸਤਾਨ ਖਿਲਾਫ ਕਦੇ ਵੀ ਸਿੱਖ ਭਾਰਤੀ ਫੌਜ ਨੂੰ ਬਾਰਡਰ ਤੇ ਨਹੀਂ ਆਣ ਦੇਣਗੇ। ਇਹ ਸਰਾਸਰ ਝੂਠ ਹੈ। ਇਸ ਖਬਰਾਂ ਨੂੰ ਲੈ ਕੇ Rozana Spokesman ਪਰਦਾਫਾਸ਼ ਕਰ ਰਿਹਾ ਹੈ। ਨਾ ਤਾਂ ਕਿਸੇ ਸਿੱਖ ਜਵਾਨ ਨੂੰ ਮਾਰਿਆ ਗਿਆ, ਨਾ ਕਿਸੇ ਸਿੱਖ ਔਰਤ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਔਰ ਨਾ ਹੀ ਕਿਸੇ ਸਿੱਖ, ਕਿਸੇ ਪੰਜਾਬੀ ਨੇ ਕਿਸੇ ਫੌਜ ਦੀ ਮੂਵਮੈਂਟ ਤੇ ਦਖਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਭਾਰਤ ਅੰਦਰ ਗੱਲ ਕੀਤੀ ਜਾਵੇ, ਗੁਰਦਾਸਪੁਰ ਤਾਂ ਨਾਲ ਹੀ ਫਿਰੋਜ਼ਪੁਰ, ਤਰਨਤਾਰਨ, ਇਹਨਾਂ ਸਰਹੱਦੀ ਇਲਾਕਿਆਂ ਤੇ, ਫਾਜ਼ਿਲਕਾ ਤੇ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ ਭਾਰਤੀ ਫੌਜ ਸਰਹੱਦ ਤੇ ਪਹਿਲਾਂ ਤੋਂ ਹੀ ਮੌਜੂਦ ਹੈ। ਇਹ ਗੱਲ ਤਾਂ ਸਰਾਸਰ ਝੂਠੀ ਹੈ ਕਿ ਭਾਰਤੀ ਫੌਜ ਨੂੰ Punjab ਆਉਣ ਨਹੀਂ ਦਿੱਤਾ ਜਾਵੇਗਾ, Punjab ਰਾਹੀਂ ਲੰਘਣ ਨਹੀਂ ਦਿੱਤਾ ਜਾਵੇਗਾ। ਇਹ ਜੋ ਤੁਹਾਨੂੰ ਅਸੀਂ ਸਕਰੀਨਸ਼ਾਟ ਦਿਖਾ ਰਹੇ ਹਾਂ, ਇਹ ਸਰਾਸਰ ਝੂਠ ਹੈ। ਕਿਸੇ ਵੀ ਪੰਜ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਨਹੀਂ ਉਤਾਰਿਆ ਗਿਆ, ਨਾ ਹੀ ਕਿਸੇ ਸਿੱਖ ਔਰਤ ਨੂੰ ਕੁਚਲਿਆ ਗਿਆ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖ ਅਜਿਹਾ ਨਹੀਂ ਚਾਹੁੰਦੇ। ਹਰ ਇੱਕ ਸਿੱਖ ਨੇ, ਹਰ ਇੱਕ Punjab ਦੇ ਅੰਦਰ ਚੁਣੇ ਹੋਏ ਨੁਮਾਇੰਦੇ ਨੇ ਇਹ ਗੱਲ ਕਹੀ ਹੈ ਕਿ ਪਹਿਲਗਾਮ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਇਸ ਦਾ ਬਦਲਾ ਵੀ ਸਾਨੂੰ ਲੈਣਾ ਚਾਹੀਦਾ ਹੈ। ਪਾਕਿਸਤਾਨ ਨਾਪਾਕ ਹਰਕਤਾਂ ਕਰਦਾ, ਪਾਕਿਸਤਾਨ ਤੋਂ ਸਾਡੇ ਮੁਲਕ ਦੇ ਅੰਦਰ ਨਸ਼ਾ ਆਉਂਦਾ ਹੈ, ਉਸ ਵਕਤ ਵੀ ਇਸ ਚੀਜ਼ ਦੀ ਨਿਖੇਧੀ ਪਾਕਿਸਤਾਨ ਦੀ ਕੀਤੀ ਜਾਂਦੀ ਰਹੀ ਹੈ ਕਿ ਪਾਕਿਸਤਾਨ ਤੋਂ ਸਾਡੇ Punjab 'ਚ ਨਸ਼ਾ ਬਹੁਤ ਵੱਡੀ ਮਾਤਰਾ 'ਚ ਆਉਂਦਾ ਰਿਹਾ, ਜਿਸ ਖਿਲਾਫ ਸਖਤੀ ਦੀ ਲੋੜ ਹੈ, ਕਾਰਵਾਈ ਦੀ ਲੋੜ ਹੈ। ਔਰ ਅਜਿਹੇ ਦੇ ਵਿੱਚ ਪਹਿਲਗਾਮ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇਸ ਤੇ ਵੀ ਜੋ ਬਣਦੀ ਕਾਰਵਾਈ, ਜੋ ਇਸ ਘਟਨਾ ਦਾ ਪਿੱਛੇ ਦਾ ਮਾਸਟਰਮਾਈਂਡ ਹੈ, ਉਸ ਤੇ ਹੋਣੀ ਚਾਹੀਦੀ ਹੈ। ਪਰ ਜੋ ਪਾਕਿਸਤਾਨ ਦੀ ਮੀਡੀਆ ਦੇ ਅੰਦਰ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਰਾਸਰ ਝੂਠ ਹੈ। ਇਸ ਦੇ ਪਿੱਛੇ ਕੋਈ ਸੱਚਾਈ ਨਹੀਂ ਹੈ ਕਿ ਕਿਸੇ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਮੁੱਠਭੇੜ 'ਚ ਕਿਸੇ ਸਿੱਖ ਔਰਤ ਨੂੰ ਦਰੜਿਆ ਗਿਆ। ਇਸ ਦੇ ਵਿੱਚ ਬਿਲਕੁਲ ਕੋਈ ਵੀ ਸੱਚਾਈ ਨਹੀਂ ਹੈ। ਔਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜੋ ਸਟੇਟਮੈਂਟ ਦਿੱਤੀ ਗਈ ਕਿ ਭਾਰਤ ਦੇ ਫੌਜ ਨੂੰ ਪਾਕਿਸਤਾਨ ਖਿਲਾਫ ਕਾਰਵਾਈ Punjab ਨਹੀਂ ਕਰਨ ਦੇਵੇਗਾ, ਸਿੱਖ ਨਹੀਂ ਕਰਨ ਦੇਵੇਗਾ, ਇਹ ਵੀ ਸਰਾਸਰ ਝੂਠ ਹੈ, ਕਿਉਂਕਿ ਪਾਕਿਸਤਾਨ ਦੀ ਪਾਰਲੀਮੈਂਟ 'ਚ ਐਮਪੀ ਦੇ ਵੱਲੋਂ ਗੱਲ ਕਹੀ ਗਈ ਕਿ ਅਸੀਂ ਧੰਨਵਾਦ ਕਰਦੇ ਹਾਂ ਸਿੱਖ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ ਜੋ ਇਹ ਕਹਿ ਰਹੇ ਨੇ ਕਿ ਅਸੀਂ ਭਾਰਤੀ ਫੌਜ ਨੂੰ ਹਮਲਾ ਨਹੀਂ ਕਰਨ ਦੇਵਾਂਗੇ। ਸਾਡੀ ਅਗਰ ਕਹਿੰਦੇ ਕਿ ਪਾਕਿਸਤਾਨ ਸਿੱਖਾਂ ਦੀ ਪਾਕ ਧਰਤੀ ਹੈ, ਪਰ ਇੱਕ ਪਾਸੇ ਗੱਲ ਕੀਤੀ ਜਾਵੇ ਸਿਰਫ ਇਸ ਮੁਲਕ ਦੀ ਲੜਾਈ ਦਹਿਸ਼ਤਗਰਦਾਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਅੱਤਵਾਦੀਆਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਜ਼ੁਲਮ ਦੇ ਖਿਲਾਫ ਹੈ, ਨਾ ਕਿ ਕਿਸੇ ਮੁਲਕ ਦੀ ਆਵਾਮ ਦੇ ਨਾਲ, ਨਾ ਕਿ ਕਿਸੇ ਮੁਲਕ ਦੇ ਕਿਸੇ ਧਾਰਮਿਕ ਸਥਾਨ ਦੇ ਨਾਲ। ਤਾਂ ਸਿਰਫ ਤੇ ਸਿਰਫ ਇਸ ਗੱਲਾਂ ਨੂੰ ਸੋਚ ਲੈਣਾ ਚਾਹੀਦਾ ਪਾਕਿਸਤਾਨ ਨੂੰ ਕਿ ਇਹਨਾਂ ਨਾਪਾਕ ਹਰਕਤਾਂ ਤੋਂ ਬਾਜ਼ ਆ ਜਾਣਾ ਚਾਹੀਦਾ। ਇਹ ਸਿਰਫ ਤੇ ਸਿਰਫ ਡਰ ਹੈ, ਬੌਖਲਾਹਟ ਹੈ, ਜਿਸ ਕਰਕੇ ਅਜਿਹੀਆਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਭਾਰਤ ਦੇ ਅੰਦਰ ਮਾਹੌਲ ਖਰਾਬ ਹੋਵੇ। ਅਜਿਹਾ ਬਿਲਕੁਲ ਵੀ ਨਹੀਂ ਹੋਣ ਵਾਲਾ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਕਿਸਤਾਨ ਜੋ ਲਗਾਤਾਰ ਕੋਝੀ ਚਾਲਾਂ ਚੱਲ ਰਿਹਾ ਹੈ, ਲਗਾਤਾਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਹੈ, ਇਸ ਪਿੱਛੇ ਕੋਈ ਵੀ ਉਹਨਾਂ ਦੀ ਸਾਜ਼ਿਸ਼ ਜੋ ਇਸ ਵਾਰ ਕਾਮਯਾਬ ਨਹੀਂ ਹੋਣ ਵਾਲੀ। ਹਾਲਾਂਕਿ ਪਹਿਲਾਂ ਵੀ ਨਹੀਂ ਹੋਈ, ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਵਿੱਚ ਭਾਰਤ ਨੇ ਆਪਣਾ ਬਦਲਾ ਲਿਆ, ਚਾਹੇ ਸਰਜੀਕਲ ਸਟ੍ਰਾਈਕ ਹੋਵੇ, ਚਾਹੇ ਜੰਗ ਦੀ ਗੱਲ ਹੋਵੇ, ਤਾਂ ਜੰਗ ਦੇ ਵਿੱਚ ਵੀ ਭਾਰਤ ਜਿੱਤਦਾ ਰਿਹਾ, ਪਾਕਿਸਤਾਨ ਸਰੈਂਡਰ ਕਰਦਾ ਰਿਹਾ। ਔਰ ਸਿੱਖਾਂ ਦੀ ਅਗਰ ਗੱਲ ਕੀਤੀ ਜਾਵੇ, ਇਸ ਭਾਰਤੀ ਫੌਜ ਦੇ ਵਿੱਚ ਸਿੱਖ ਰੈਜੀਮੈਂਟ ਦਾ ਬਹੁਤ ਅਹਿਮ ਹਿੱਸਾ ਹੈ। ਉਹ ਸਿੱਖ ਰੈਜੀਮੈਂਟ ਜਿਸ ਨੂੰ ਰਾਸ਼ਟਰਪਤੀ ਭਵਨ ਦੀ ਸੁਰੱਖਿਆ ਦਿੱਤੀ ਗਈ ਸੀ 2020 ਚ, ਜਿਸ ਵਕਤ ਗੋਰਖਾ ਰੈਜੀਮੈਂਟ ਤੋਂ ਇਹ ਸਾਰੀ ਸੁਰੱਖਿਆ ਲੈ ਕੇ ਸਿੱਖ ਰੈਜੀਮੈਂਟ ਨੂੰ ਦਿੱਤੀ ਗਈ ਸੀ। ਉਹ ਸਿੱਖ ਰੈਜੀਮੈਂਟ ਜਿਸ ਤੋਂ ਚੀਨ ਦੀ ਫੌਜ ਥਰ ਥਰ ਕੰਬਦੀ ਹੈ, ਉਹ ਸਿੱਖ ਰੈਜੀਮੈਂਟ ਜੋ ਜੰਮੂ ਕਸ਼ਮੀਰ ਦੇ ਵਿੱਚ ਤਾਇਨਾਤ ਹੈ, ਜਿਸ ਤੋਂ ਵੈਰੀ ਥਰ ਥਰ ਕੰਬਦੇ ਨੇ, ਤਾਂ ਉਹ ਹਰ ਵੇਲੇ ਤਿਆਰ ਹੈ ਹਰ ਆਪਣੇ ਦੁਸ਼ਮਣ ਨੂੰ ਜਵਾਬ ਦੇਣ ਲਈ, ਉਸ ਅੱਤਵਾਦੀ ਸਮੂਹਾਂ ਨੂੰ, ਉਸ ਸੰਗਠਨਾਂ ਨੂੰ। ਇੱਕ ਵਾਰ ਫਿਰ ਤੋਂ ਗੱਲ ਕੀਤੀ ਜਾਵੇ, ਸਿਰਫ ਤੇ ਸਿਰਫ ਇਸ ਮੁਲਕ ਦੀ ਲੜਾਈ ਜ਼ੁਲਮ ਦੇ ਖਿਲਾਫ ਹੈ, ਅੱਤਵਾਦੀਆਂ ਦੇ ਖਿਲਾਫ ਹੈ ਔਰ ਜੋ ਵੀ ਕਿਸੇ ਮੁਲਕ ਦੇ ਅੰਦਰ ਰਹਿ ਕੇ ਸਾਜ਼ਿਸ਼ਾਂ ਰਚ ਰਿਹਾ ਹੈ, ਉਸ ਦੇ ਟਿਕਾਣੇ, ਉਸ ਦੇ ਜੋ ਗਰੋਹ ਨੇ, ਉਸ ਦੇ ਜੋ ਸਾਥੀ ਨੇ, ਉਸ ਦੇ ਜੋ ਮੈਂਬਰ ਨੇ, ਚਾਹੇ ਉਹ ਭਾਰਤ ਦੇ ਅੰਦਰ ਨੇ, ਚਾਹੇ ਕਿਸੇ ਮੁਲਕ 'ਚ ਨੇ, ਚਾਹੇ ਪੀਓਕੇ 'ਚ ਨੇ, ਭਾਰਤ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਖਤਮ ਕੀਤਾ ਜਾਵੇਗਾ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਤਣਾਅ ਵੱਧਦਾ ਜਾ ਰਿਹਾ ਹੈ, ਦੂਜੇ ਪਾਸੇ ਪਾਕਿਸਤਾਨ ਦਾ ਮੀਡੀਆ ਝੂਠ ਤੇ ਝੂਠ ਫੈਲਾ ਰਿਹਾ ਹੈ। ਨਾਪਾਕ ਹਰਕਤਾਂ ਤੋਂ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਔਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪਾਕਿਸਤਾਨ ਦੇ ਮੀਡੀਆ ਦੇ ਵਿੱਚ ਕੁਝ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਭਾਰਤੀ ਫੌਜ ਤੇ ਸਿੱਖ ਜਵਾਨਾਂ ਵਿਚਾਲੇ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਸਿੱਖ ਜਵਾਨ ਮਾਰੇ ਗਏ ਔਰ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਕਿ ਸਿੱਖ ਔਰਤਾਂ ਨੂੰ ਕੁਚਲਿਆ ਗਿਆ ਹੈ, ਕਿ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਸਰਾਸਰ ਪਾਕਿਸਤਾਨ ਦੀਆਂ ਜੋ ਅਫਵਾਹਾਂ ਨੇ, ਖਬਰਾਂ ਨੇ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ, ਸਰਾਸਰ ਝੂਠ ਹੈ। ਔਰ ਗੁਰਪਤਵੰਤ ਸਿੰਘ ਪੰਨੂ ਜੋ ਇਹ ਸਟੇਟਮੈਂਟ ਦਿੰਦਾ ਹੈ ਇੱਕ ਚੈਨਲ ਤੇ ਕਿ ਭਾਰਤ ਅੰਦਰ ਸਿੱਖ ਕਦੇ ਵੀ ਭਾਰਤੀ ਫੌਜ ਨੂੰ Punjab ਬਾਰਡਰ ਤੇ ਜਾਣ ਨਹੀਂ ਦੇਣਗੇ, ਇਹ ਸਰਾਸਰ ਝੂਠ ਹੈ। ਇਸ ਦਾ ਹਵਾਲਾ ਪਾਕਿਸਤਾਨ ਦੀ ਐਮਪੀ ਪਾਰਲੀਮੈਂਟ ਦੇ ਵਿੱਚ ਦਿੰਦੀ ਨਜ਼ਰ ਆਈ ਔਰ ਇਹ ਗੱਲ ਕਹਿੰਦੀ ਨਜ਼ਰ ਆਈ ਕਿ ਪਾਕਿਸਤਾਨ ਦੇ ਲਈ ਸਿੱਖ ਜਿਹੜੇ ਨੇ ਉਹ ਨਾਲ ਖੜੇ ਨੇ ਪਾਕਿਸਤਾਨ ਦੇ ਔਰ ਪਾਕਿਸਤਾਨ ਖਿਲਾਫ ਕਦੇ ਵੀ ਸਿੱਖ ਭਾਰਤੀ ਫੌਜ ਨੂੰ ਬਾਰਡਰ ਤੇ ਨਹੀਂ ਆਉਣ ਦੇਣਗੇ। ਇਹ ਸਰਾਸਰ ਝੂਠ ਹੈ। ਇਸ ਖਬਰਾਂ ਨੂੰ ਲੈ ਕੇ Rozana Spokesman ਪਰਦਾਫਾਸ਼ ਕਰ ਰਿਹਾ ਹੈ। ਨਾ ਤਾਂ ਕਿਸੇ ਸਿੱਖ ਜਵਾਨ ਨੂੰ ਮਾਰਿਆ ਗਿਆ, ਨਾ ਕਿਸੇ ਸਿੱਖ ਔਰਤ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਔਰ ਨਾ ਹੀ ਕਿਸੇ ਸਿੱਖ, ਕਿਸੇ ਪੰਜਾਬੀ ਨੇ ਕਿਸੇ ਫੌਜ ਦੀ ਮੂਵਮੈਂਟ ਤੇ ਦਖਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਭਾਰਤ ਅੰਦਰ ਗੱਲ ਕੀਤੀ ਜਾਵੇ, ਗੁਰਦਾਸਪੁਰ ਤਾਂ ਨਾਲ ਹੀ ਫਿਰੋਜ਼ਪੁਰ, ਤਰਨਤਾਰਨ, ਇਹਨਾਂ ਸਰਹੱਦੀ ਇਲਾਕਿਆਂ ਤੇ, ਫਾਜ਼ਿਲਕਾ ਤੇ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ ਭਾਰਤੀ ਫੌਜ ਸਰਹੱਦ ਤੇ ਪਹਿਲਾਂ ਤੋਂ ਹੀ ਮੌਜੂਦ ਹੈ। ਇਹ ਗੱਲ ਤਾਂ ਸਰਾਸਰ ਝੂਠੀ ਹੈ ਕਿ ਭਾਰਤੀ ਫੌਜ ਨੂੰ Punjab ਆਉਣ ਨਹੀਂ ਦਿੱਤਾ ਜਾਵੇਗਾ, Punjab ਰਾਹੀਂ ਲੰਘਣ ਨਹੀਂ ਦਿੱਤਾ ਜਾਵੇਗਾ। ਇਹ ਜੋ ਤੁਹਾਨੂੰ ਅਸੀਂ ਸਕਰੀਨਸ਼ਾਟ ਦਿਖਾ ਰਹੇ ਹਾਂ, ਇਹ ਸਰਾਸਰ ਝੂਠ ਹੈ। ਕਿਸੇ ਵੀ ਪੰਜ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਨਹੀਂ ਉਤਾਰਿਆ ਗਿਆ, ਨਾ ਹੀ ਕਿਸੇ ਸਿੱਖ ਔਰਤ ਨੂੰ ਕੁਚਲਿਆ ਗਿਆ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਖਾਂ ਨੂੰ ਬਦਨਾਮ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖ ਅਜਿਹਾ ਨਹੀਂ ਚਾਹੁੰਦੇ। ਹਰ ਇੱਕ ਸਿੱਖ ਨੇ, ਹਰ ਇੱਕ Punjab ਦੇ ਅੰਦਰ ਚੁਣੇ ਹੋਏ ਨੁਮਾਇੰਦੇ ਨੇ ਇਹ ਗੱਲ ਕਹੀ ਹੈ ਕਿ ਪਹਿਲਗਾਮ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਇਸ ਦਾ ਬਦਲਾ ਵੀ ਸਾਨੂੰ ਲੈਣਾ ਚਾਹੀਦਾ ਹੈ। ਪਾਕਿਸਤਾਨ ਨਾਪਾਕ ਹਰਕਤਾਂ ਕਰਦਾ, ਪਾਕਿਸਤਾਨ ਤੋਂ ਸਾਡੇ ਮੁਲਕ ਦੇ ਅੰਦਰ ਨਸ਼ਾ ਆਉਂਦਾ ਹੈ। ਉਸ ਵਕਤ ਵੀ ਇਸ ਚੀਜ਼ ਦੀ ਨਿਖੇਧੀ ਪਾਕਿਸਤਾਨ ਦੀ ਕੀਤੀ ਜਾਂਦੀ ਰਹੀ ਹੈ ਕਿ ਪਾਕਿਸਤਾਨ ਤੋਂ ਸਾਡੇ Punjab 'ਚ ਨਸ਼ਾ ਬਹੁਤ ਵੱਡੀ ਮਾਤਰਾ 'ਚ ਆਉਂਦਾ ਰਿਹਾ, ਜਿਸ ਖਿਲਾਫ ਸਖਤੀ ਦੀ ਲੋੜ ਹੈ, ਕਾਰਵਾਈ ਦੀ ਲੋੜ ਹੈ। ਔਰ ਅਜਿਹੇ ਦੇ ਵਿੱਚ ਪਹਿਲਗਾਮ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇਸ ਤੇ ਵੀ ਜੋ ਬਣਦੀ ਕਾਰਵਾਈ, ਜੋ ਇਸ ਘਟਨਾ ਦਾ ਪਿੱਛੇ ਦਾ ਮਾਸਟਰਮਾਈਂਡ ਹੈ, ਉਸ ਤੇ ਹੋਣੀ ਚਾਹੀਦੀ ਹੈ। ਪਰ ਜੋ ਪਾਕਿਸਤਾਨ ਦੀ ਮੀਡੀਆ ਦੇ ਅੰਦਰ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਰਾਸਰ ਝੂਠ ਹੈ। ਇਸ ਦੇ ਪਿੱਛੇ ਕੋਈ ਸੱਚਾਈ ਨਹੀਂ ਹੈ ਕਿ ਕਿਸੇ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਮੁੱਠਭੇੜ 'ਚ ਕਿਸੇ ਸਿੱਖ ਔਰਤ ਨੂੰ ਦਰੜਿਆ ਗਿਆ। ਇਸ ਦੇ ਵਿੱਚ ਬਿਲਕੁਲ ਕੋਈ ਵੀ ਸੱਚਾਈ ਨਹੀਂ ਹੈ। ਔਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜੋ ਸਟੇਟਮੈਂਟ ਦਿੱਤੀ ਗਈ ਕਿ ਭਾਰਤ ਦੇ ਫੌਜ ਨੂੰ ਪਾਕਿਸਤਾਨ ਖਿਲਾਫ ਕਾਰਵਾਈ Punjab ਨਹੀਂ ਕਰਨ ਦੇਵੇਗਾ, ਸਿੱਖ ਨਹੀਂ ਕਰਨ ਦੇਵੇਗਾ, ਇਹ ਵੀ ਸਰਾਸਰ ਝੂਠ ਹੈ, ਕਿਉਂਕਿ ਪਾਕਿਸਤਾਨ ਦੀ ਪਾਰਲੀਮੈਂਟ 'ਚ ਐਮਪੀ ਦੇ ਵੱਲੋਂ ਗੱਲ ਕਹੀ ਗਈ ਕਿ ਅਸੀਂ ਧੰਨਵਾਦ ਕਰਦੇ ਹਾਂ ਸਿੱਖ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ, ਜੋ ਇਹ ਕਹਿ ਰਹੇ ਨੇ ਕਿ ਅਸੀਂ ਭਾਰਤੀ ਫੌਜ ਨੂੰ ਹਮਲਾ ਨਹੀਂ ਕਰਨ ਦੇਵਾਂਗੇ। ਸਾਡੀ ਅਗਰ ਕਹਿੰਦੇ ਕਿ ਪਾਕਿਸਤਾਨ ਸਿੱਖਾਂ ਦੀ ਪਾਕ ਧਰਤੀ ਹੈ, ਪਰ ਇੱਕ ਪਾਸੇ ਗੱਲ ਕੀਤੀ ਜਾਵੇ, ਸਿਰਫ ਇਸ ਮੁਲਕ ਦੀ ਲੜਾਈ ਦਹਿਸ਼ਤਗਰਦਾਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਅੱਤਵਾਦੀਆਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਜ਼ੁਲਮ ਦੇ ਖਿਲਾਫ ਹੈ, ਨਾ ਕਿ ਕਿਸੇ ਮੁਲਕ ਦੀ ਆਵਾਮ ਦੇ ਨਾਲ, ਨਾ ਕਿ ਕਿਸੇ ਮੁਲਕ ਦੇ ਕਿਸੇ ਧਾਰਮਿਕ ਸਥਾਨ ਦੇ ਨਾਲ। ਤਾਂ ਸਿਰਫ ਤੇ ਸਿਰਫ ਇਸ ਗੱਲਾਂ ਨੂੰ ਸੋਚ ਲੈਣਾ ਚਾਹੀਦਾ ਪਾਕਿਸਤਾਨ ਨੂੰ ਕਿ ਇਹਨਾਂ ਨਾਪਾਕ ਹਰਕਤਾਂ ਤੋਂ ਬਾਜ਼ ਆ ਜਾਣਾ ਚਾਹੀਦਾ। ਇਹ ਸਿਰਫ ਤੇ ਸਿਰਫ ਡਰ ਹੈ, ਬੌਖਲਾਹਟ ਹੈ, ਜਿਸ ਕਰਕੇ ਅਜਿਹੀਆਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਨੇ।
ਤਾਂ ਜੋ ਭਾਰਤ ਦੇ ਅੰਦਰ ਮਾਹੌਲ ਖਰਾਬ ਹੋਵੇ। ਅਜਿਹਾ ਬਿਲਕੁਲ ਵੀ ਨਹੀਂ ਹੋਣ ਵਾਲਾ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਕਿਸਤਾਨ ਜੋ ਲਗਾਤਾਰ ਕੋਝੀ ਚਾਲਾਂ ਚੱਲ ਰਿਹਾ ਹੈ, ਲਗਾਤਾਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਹੈ, ਇਸ ਪਿੱਛੇ ਕੋਈ ਵੀ ਉਹਨਾਂ ਦੀ ਸਾਜ਼ਿਸ਼ ਜੋ ਇਸ ਵਾਰ ਕਾਮਯਾਬ ਨਹੀਂ ਹੋਣ ਵਾਲੀ। ਹਾਲਾਂਕਿ ਪਹਿਲਾਂ ਵੀ ਨਹੀਂ ਹੋਈ, ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਵਿੱਚ ਭਾਰਤ ਨੇ ਆਪਣਾ ਬਦਲਾ ਲਿਆ, ਚਾਹੇ ਸਰਜੀਕਲ ਸਟ੍ਰਾਈਕ ਹੋਵੇ, ਚਾਹੇ ਜੰਗ ਦੀ ਗੱਲ ਹੋਵੇ, ਤਾਂ ਜੰਗ ਦੇ ਵਿੱਚ ਵੀ ਭਾਰਤ ਜਿੱਤਦਾ ਰਿਹਾ, ਪਾਕਿਸਤਾਨ ਸਰੈਂਡਰ ਕਰਦਾ ਰਿਹਾ। ਔਰ ਸਿੱਖਾਂ ਦੀ ਅਗਰ ਗੱਲ ਕੀਤੀ ਜਾਵੇ, ਇਸ ਭਾਰਤੀ ਫੌਜ ਦੇ ਵਿੱਚ ਸਿੱਖ ਰੈਜੀਮੈਂਟ ਦਾ ਬਹੁਤ ਅਹਿਮ ਹਿੱਸਾ ਹੈ। ਉਹ ਸਿੱਖ ਰੈਜੀਮੈਂਟ ਜਿਸ ਨੂੰ ਰਾਸ਼ਟਰਪਤੀ ਭਵਨ ਦੀ ਸੁਰੱਖਿਆ ਦਿੱਤੀ ਗਈ ਸੀ 2020 ਚ, ਜਿਸ ਵਕਤ ਗੋਰਖਾ ਰੈਜੀਮੈਂਟ ਤੋਂ ਇਹ ਸਾਰੀ ਸੁਰੱਖਿਆ ਲੈ ਕੇ ਸਿੱਖ ਰੈਜੀਮੈਂਟ ਨੂੰ ਦਿੱਤੀ ਗਈ ਸੀ। ਉਹ ਸਿੱਖ ਰੈਜੀਮੈਂਟ ਜਿਸ ਤੋਂ ਚੀਨ ਦੀ ਫੌਜ ਥਰ ਥਰ ਕੰਬਦੀ ਹੈ, ਉਹ ਸਿੱਖ ਰੈਜੀਮੈਂਟ ਜੋ ਜੰਮੂ ਕਸ਼ਮੀਰ ਦੇ ਵਿੱਚ ਤਾਇਨਾਤ ਹੈ, ਜਿਸ ਤੋਂ ਵੈਰੀ ਥਰ ਥਰ ਕੰਬਦੇ ਨੇ, ਤਾਂ ਉਹ ਹਰ ਵੇਲੇ ਤਿਆਰ ਹੈ ਹਰ ਆਪਣੇ ਦੁਸ਼ਮਣ ਨੂੰ ਜਵਾਬ ਦੇਣ ਦੇ ਲਈ, ਉਸ ਅੱਤਵਾਦੀ ਸਮੂਹਾਂ ਨੂੰ, ਉਸ ਸੰਗਠਨਾਂ ਨੂੰ। ਇੱਕ ਵਾਰ ਫਿਰ ਤੋਂ ਗੱਲ ਕੀਤੀ ਜਾਵੇ, ਸਿਰਫ ਤੇ ਸਿਰਫ ਇਸ ਮੁਲਕ ਦੀ ਲੜਾਈ ਜ਼ੁਲਮ ਦੇ ਖਿਲਾਫ ਹੈ, ਅੱਤਵਾਦੀਆਂ ਦੇ ਖਿਲਾਫ ਹੈ ਔਰ ਜੋ ਵੀ ਕਿਸੇ ਮੁਲਕ ਦੇ ਅੰਦਰ ਰਹਿ ਕੇ ਸਾਜ਼ਿਸ਼ਾਂ ਰਚ ਰਿਹਾ ਹੈ, ਉਸ ਦੇ ਟਿਕਾਣੇ, ਉਸ ਦੇ ਜੋ ਗਰੋਹ ਨੇ, ਉਸ ਦੇ ਜੋ ਸਾਥੀ ਨੇ, ਉਸ ਦੇ ਜੋ ਮੈਂਬਰ ਨੇ, ਚਾਹੇ ਉਹ ਭਾਰਤ ਦੇ ਅੰਦਰ ਨੇ, ਚਾਹੇ ਕਿਸੇ ਮੁਲਕ 'ਚ ਨੇ, ਚਾਹੇ ਪੀਓਕੇ 'ਚ ਨੇ, ਭਾਰਤ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਖਤਮ ਕੀਤਾ ਜਾਵੇਗਾ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਤਣਾਅ ਵੱਧਦਾ ਜਾ ਰਿਹਾ ਹੈ। ਦੂਜੇ ਪਾਸੇ ਪਾਕਿਸਤਾਨ ਦਾ ਮੀਡੀਆ ਝੂਠ ਤੇ ਝੂਠ ਫੈਲਾ ਰਿਹਾ ਹੈ। ਨਾਪਾਕ ਹਰਕਤਾਂ ਤੋਂ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਔਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪਾਕਿਸਤਾਨ ਦੇ ਮੀਡੀਆ ਦੇ ਵਿੱਚ ਕੁਝ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਭਾਰਤੀ ਫੌਜ ਤੇ ਸਿੱਖ ਜਵਾਨਾਂ ਵਿਚਾਲੇ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਸਿੱਖ ਜਵਾਨ ਮਾਰੇ ਗਏ ਔਰ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਕਿ ਸਿੱਖ ਔਰਤਾਂ ਨੂੰ ਕੁਚਲਿਆ ਗਿਆ ਹੈ, ਕਿ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਸਰਾਸਰ ਪਾਕਿਸਤਾਨ ਦੀਆਂ ਜੋ ਅਫਵਾਹਾਂ ਨੇ, ਖਬਰਾਂ ਨੇ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ, ਸਰਾਸਰ ਝੂਠ ਹੈ। ਔਰ ਗੁਰਪਤਵੰਤ ਸਿੰਘ ਪੰਨੂ ਜੋ ਇਹ ਸਟੇਟਮੈਂਟ ਦਿੰਦਾ ਹੈ ਇੱਕ ਚੈਨਲ ਤੇ ਕਿ ਭਾਰਤ ਅੰਦਰ ਸਿੱਖ ਕਦੇ ਵੀ ਭਾਰਤੀ ਫੌਜ ਨੂੰ Punjab ਬਾਰਡਰ ਤੇ ਜਾਣ ਨਹੀਂ ਦੇਣਗੇ, ਇਹ ਸਰਾਸਰ ਝੂਠ ਹੈ। ਇਸ ਦਾ ਹਵਾਲਾ ਪਾਕਿਸਤਾਨ ਦੀ ਐਮਪੀ ਪਾਰਲੀਮੈਂਟ ਦੇ ਵਿੱਚ ਦਿੰਦੀ ਨਜ਼ਰ ਆਈ ਔਰ ਇਹ ਗੱਲ ਕਹਿੰਦੀ ਨਜ਼ਰ ਆਈ ਕਿ ਪਾਕਿਸਤਾਨ ਦੇ ਲਈ ਸਿੱਖ ਜਿਹੜੇ ਨੇ ਉਹ ਨਾਲ ਖੜੇ ਨੇ ਪਾਕਿਸਤਾਨ ਦੇ ਔਰ ਪਾਕਿਸਤਾਨ ਖਿਲਾਫ ਕਦੇ ਵੀ ਸਿੱਖ ਭਾਰਤੀ ਫੌਜ ਨੂੰ ਬਾਰਡਰ ਤੇ ਨਹੀਂ ਆਣ ਦੇਣਗੇ। ਇਹ ਸਰਾਸਰ ਝੂਠ ਹੈ। ਇਸ ਖਬਰਾਂ ਨੂੰ ਲੈ ਕੇ Rozana Spokesman ਪਰਦਾਫਾਸ਼ ਕਰ ਰਿਹਾ ਹੈ। ਨਾ ਤਾਂ ਕਿਸੇ ਸਿੱਖ ਜਵਾਨ ਨੂੰ ਮਾਰਿਆ ਗਿਆ, ਨਾ ਕਿਸੇ ਸਿੱਖ ਔਰਤ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਔਰ ਨਾ ਹੀ ਕਿਸੇ ਸਿੱਖ, ਕਿਸੇ ਪੰਜਾਬੀ ਨੇ ਕਿਸੇ ਫੌਜ ਦੀ ਮੂਵਮੈਂਟ ਤੇ ਦਖਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਭਾਰਤ ਅੰਦਰ ਗੱਲ ਕੀਤੀ ਜਾਵੇ ਗੁਰਦਾਸਪੁਰ ਤਾਂ ਨਾਲ ਹੀ ਫਿਰੋਜ਼ਪੁਰ, ਤਰਨਤਾਰਨ, ਇਹਨਾਂ ਸਰਹੱਦੀ ਇਲਾਕਿਆਂ ਤੇ, ਫਾਜ਼ਿਲਕਾ ਤੇ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ ਭਾਰਤੀ ਫੌਜ ਸਰਹੱਦ ਤੇ ਪਹਿਲਾਂ ਤੋਂ ਹੀ ਮੌਜੂਦ ਹੈ। ਇਹ ਗੱਲ ਤਾਂ ਸਰਾਸਰ ਝੂਠੀ ਹੈ ਕਿ ਭਾਰਤੀ ਫੌਜ ਨੂੰ Punjab ਆਉਣ ਨਹੀਂ ਦਿੱਤਾ ਜਾਵੇਗਾ, Punjab ਰਾਹੀਂ ਲੰਘਣ ਨਹੀਂ ਦਿੱਤਾ ਜਾਵੇਗਾ। ਇਹ ਜੋ ਤੁਹਾਨੂੰ ਅਸੀਂ ਸਕਰੀਨਸ਼ਾਟ ਦਿਖਾ ਰਹੇ ਹਾਂ, ਇਹ ਸਰਾਸਰ ਝੂਠ ਹੈ। ਕਿਸੇ ਵੀ ਪੰਜ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਨਹੀਂ ਉਤਾਰਿਆ ਗਿਆ, ਨਾ ਹੀ ਕਿਸੇ ਸਿੱਖ ਔਰਤ ਨੂੰ ਕੁਚਲਿਆ ਗਿਆ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਖਾਂ ਨੂੰ ਬਦਨਾਮ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖ ਅਜਿਹਾ ਨਹੀਂ ਚਾਹੁੰਦੇ। ਹਰ ਇੱਕ ਸਿੱਖ ਨੇ, ਹਰ ਇੱਕ Punjab ਦੇ ਅੰਦਰ ਚੁਣੇ ਹੋਏ ਨੁਮਾਇੰਦੇ ਨੇ ਇਹ ਗੱਲ ਕਹੀ ਹੈ ਕਿ ਪਹਿਲਗਾਮ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਇਸ ਦਾ ਬਦਲਾ ਵੀ ਸਾਨੂੰ ਲੈਣਾ ਚਾਹੀਦਾ ਹੈ। ਪਾਕਿਸਤਾਨ ਨਾਪਾਕ ਹਰਕਤਾਂ ਕਰਦਾ, ਪਾਕਿਸਤਾਨ ਤੋਂ ਸਾਡੇ ਮੁਲਕ ਦੇ ਅੰਦਰ ਨਸ਼ਾ ਆਉਂਦਾ ਹੈ। ਉਸ ਵਕਤ ਵੀ ਇਸ ਚੀਜ਼ ਦੀ ਨਿਖੇਧੀ ਪਾਕਿਸਤਾਨ ਦੀ ਕੀਤੀ ਜਾਂਦੀ ਰਹੀ ਹੈ ਕਿ ਪਾਕਿਸਤਾਨ ਤੋਂ ਸਾਡੇ Punjab 'ਚ ਨਸ਼ਾ ਬਹੁਤ ਵੱਡੀ ਮਾਤਰਾ 'ਚ ਆਉਂਦਾ ਰਿਹਾ, ਜਿਸ ਖਿਲਾਫ ਸਖਤੀ ਦੀ ਲੋੜ ਹੈ, ਕਾਰਵਾਈ ਦੀ ਲੋੜ ਹੈ। ਔਰ ਅਜਿਹੇ ਦੇ ਵਿੱਚ ਪਹਿਲਗਾਮ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇਸ ਤੇ ਵੀ ਜੋ ਬਣਦੀ ਕਾਰਵਾਈ, ਜੋ ਇਸ ਘਟਨਾ ਦਾ ਪਿੱਛੇ ਦਾ ਮਾਸਟਰਮਾਈਂਡ ਹੈ, ਉਸ ਤੇ ਹੋਣੀ ਚਾਹੀਦੀ ਹੈ। ਪਰ ਜੋ ਪਾਕਿਸਤਾਨ ਦੀ ਮੀਡੀਆ ਦੇ ਅੰਦਰ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਰਾਸਰ ਝੂਠ ਹੈ। ਇਸ ਦੇ ਪਿੱਛੇ ਕੋਈ ਸੱਚਾਈ ਨਹੀਂ ਹੈ ਕਿ ਕਿਸੇ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਮੁੱਠਭੇੜ 'ਚ ਕਿਸੇ ਸਿੱਖ ਔਰਤ ਨੂੰ ਦਰੜਿਆ ਗਿਆ। ਇਸ ਦੇ ਵਿੱਚ ਬਿਲਕੁਲ ਕੋਈ ਵੀ ਸੱਚਾਈ ਨਹੀਂ ਹੈ। ਔਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜੋ ਸਟੇਟਮੈਂਟ ਦਿੱਤੀ ਗਈ ਕਿ ਭਾਰਤ ਦੇ ਫੌਜ ਨੂੰ ਪਾਕਿਸਤਾਨ ਖਿਲਾਫ ਕਾਰਵਾਈ Punjab ਨਹੀਂ ਕਰਨ ਦੇਵੇਗਾ, ਸਿੱਖ ਨਹੀਂ ਕਰਨ ਦੇਵੇਗਾ, ਇਹ ਵੀ ਸਰਾਸਰ ਝੂਠ ਹੈ, ਕਿਉਂਕਿ ਪਾਕਿਸਤਾਨ ਦੀ ਪਾਰਲੀਮੈਂਟ 'ਚ ਐਮਪੀ ਦੇ ਵੱਲੋਂ ਗੱਲ ਕਹੀ ਗਈ ਕਿ ਅਸੀਂ ਧੰਨਵਾਦ ਕਰਦੇ ਹਾਂ ਸਿੱਖ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ, ਜੋ ਇਹ ਕਹਿ ਰਹੇ ਨੇ ਕਿ ਅਸੀਂ ਭਾਰਤੀ ਫੌਜ ਨੂੰ ਹਮਲਾ ਨਹੀਂ ਕਰਨ ਦੇਵਾਂਗੇ। ਸਾਡੀ ਅਗਰ ਕਹਿੰਦੇ ਕਿ ਪਾਕਿਸਤਾਨ ਸਿੱਖਾਂ ਦੀ ਪਾਕ ਧਰਤੀ ਹੈ, ਪਰ ਇੱਕ ਪਾਸੇ ਗੱਲ ਕੀਤੀ ਜਾਵੇ, ਸਿਰਫ ਇਸ ਮੁਲਕ ਦੀ ਲੜਾਈ ਦਹਿਸ਼ਤਗਰਦਾਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਅੱਤਵਾਦੀਆਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਜ਼ੁਲਮ ਦੇ ਖਿਲਾਫ ਹੈ, ਨਾ ਕਿ ਕਿਸੇ ਮੁਲਕ ਦੀ ਆਵਾਮ ਦੇ ਨਾਲ, ਨਾ ਕਿ ਕਿਸੇ ਮੁਲਕ ਦੇ ਕਿਸੇ ਧਾਰਮਿਕ ਸਥਾਨ ਦੇ ਨਾਲ। ਤਾਂ ਸਿਰਫ ਤੇ ਸਿਰਫ ਇਸ ਗੱਲਾਂ ਨੂੰ ਸੋਚ ਲੈਣਾ ਚਾਹੀਦਾ ਪਾਕਿਸਤਾਨ ਨੂੰ ਕਿ ਇਹਨਾਂ ਨਾਪਾਕ ਹਰਕਤਾਂ ਤੋਂ ਬਾਜ਼ ਆ ਜਾਣਾ ਚਾਹੀਦਾ। ਇਹ ਸਿਰਫ ਤੇ ਸਿਰਫ ਡਰ ਹੈ, ਬੌਖਲਾਹਟ ਹੈ, ਜਿਸ ਕਰਕੇ ਅਜਿਹੀਆਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਭਾਰਤ ਦੇ ਅੰਦਰ ਮਾਹੌਲ ਖਰਾਬ ਹੋਵੇ। ਅਜਿਹਾ ਬਿਲਕੁਲ ਵੀ ਨਹੀਂ ਹੋਣ ਵਾਲਾ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਕਿਸਤਾਨ ਜੋ ਲਗਾਤਾਰ ਕੋਝੀ ਚਾਲਾਂ ਚੱਲ ਰਿਹਾ ਹੈ, ਲਗਾਤਾਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਹੈ, ਇਸ ਪਿੱਛੇ ਕੋਈ ਵੀ ਉਹਨਾਂ ਦੀ ਸਾਜ਼ਿਸ਼ ਜੋ ਇਸ ਵਾਰ ਕਾਮਯਾਬ ਨਹੀਂ ਹੋਣ ਵਾਲੀ। ਹਾਲਾਂਕਿ ਪਹਿਲਾਂ ਵੀ ਨਹੀਂ ਹੋਈ, ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਵਿੱਚ ਭਾਰਤ ਨੇ ਆਪਣਾ ਬਦਲਾ ਲਿਆ, ਚਾਹੇ ਸਰਜੀਕਲ ਸਟ੍ਰਾਈਕ ਹੋਵੇ, ਚਾਹੇ ਜੰਗ ਦੀ ਗੱਲ ਹੋਵੇ ਤਾਂ ਜੰਗ ਦੇ ਵਿੱਚ ਵੀ ਭਾਰਤ ਜਿੱਤਦਾ ਰਿਹਾ, ਪਾਕਿਸਤਾਨ ਸਰੈਂਡਰ ਕਰਦਾ ਰਿਹਾ। ਔਰ ਸਿੱਖਾਂ ਦੀ ਅਗਰ ਗੱਲ ਕੀਤੀ ਜਾਵੇ, ਇਸ ਭਾਰਤੀ ਫੌਜ ਦੇ ਵਿੱਚ ਸਿੱਖ ਰੈਜੀਮੈਂਟ ਦਾ ਬਹੁਤ ਅਹਿਮ ਹਿੱਸਾ ਹੈ। ਉਹ ਸਿੱਖ ਰੈਜੀਮੈਂਟ ਜਿਸ ਨੂੰ ਰਾਸ਼ਟਰਪਤੀ ਭਵਨ ਦੀ ਸੁਰੱਖਿਆ ਦਿੱਤੀ ਗਈ ਸੀ 2020 ਚ, ਜਿਸ ਵਕਤ ਗੋਰਖਾ ਰੈਜੀਮੈਂਟ ਤੋਂ ਇਹ ਸਾਰੀ ਸੁਰੱਖਿਆ ਲੈ ਕੇ ਸਿੱਖ ਰੈਜੀਮੈਂਟ ਨੂੰ ਦਿੱਤੀ ਗਈ ਸੀ। ਉਹ ਸਿੱਖ ਰੈਜੀਮੈਂਟ ਜਿਸ ਤੋਂ ਚੀਨ ਦੀ ਫੌਜ ਥਰ ਥਰ ਕੰਬਦੀ ਹੈ, ਉਹ ਸਿੱਖ ਰੈਜੀਮੈਂਟ ਜੋ ਜੰਮੂ ਕਸ਼ਮੀਰ ਦੇ ਵਿੱਚ ਤਾਇਨਾਤ ਹੈ, ਜਿਸ ਤੋਂ ਵੈਰੀ ਥਰ ਥਰ ਕੰਬਦੇ ਨੇ, ਤਾਂ ਉਹ ਹਰ ਵੇਲੇ ਤਿਆਰ ਹੈ ਹਰ ਆਪਣੇ ਦੁਸ਼ਮਣ ਨੂੰ ਜਵਾਬ ਦੇਣ ਦੇ ਲਈ, ਉਸ ਅੱਤਵਾਦੀ ਸਮੂਹਾਂ ਨੂੰ, ਉਸ ਸੰਗਠਨਾਂ ਨੂੰ। ਇੱਕ ਵਾਰ ਫਿਰ ਤੋਂ ਗੱਲ ਕੀਤੀ ਜਾਵੇ, ਸਿਰਫ ਤੇ ਸਿਰਫ ਇਸ ਮੁਲਕ ਦੀ ਲੜਾਈ ਜ਼ੁਲਮ ਦੇ ਖਿਲਾਫ ਹੈ, ਅੱਤਵਾਦੀਆਂ ਦੇ ਖਿਲਾਫ ਹੈ ਔਰ ਜੋ ਵੀ ਕਿਸੇ ਮੁਲਕ ਦੇ ਅੰਦਰ ਰਹਿ ਕੇ ਸਾਜ਼ਿਸ਼ਾਂ ਰਚ ਰਿਹਾ ਹੈ, ਉਸ ਦੇ ਟਿਕਾਣੇ, ਉਸ ਦੇ ਜੋ ਗਰੋਹ ਨੇ, ਉਸ ਦੇ ਜੋ ਸਾਥੀ ਨੇ, ਉਸ ਦੇ ਜੋ ਮੈਂਬਰ ਨੇ, ਚਾਹੇ ਉਹ ਭਾਰਤ ਦੇ ਅੰਦਰ ਨੇ, ਚਾਹੇ ਕਿਸੇ ਮੁਲਕ 'ਚ ਨੇ, ਚਾਹੇ ਪੀਓਕੇ 'ਚ ਨੇ, ਭਾਰਤ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਖਤਮ ਕੀਤਾ ਜਾਵੇਗਾ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਤਣਾਅ ਵੱਧਦਾ ਜਾ ਰਿਹਾ ਹੈ। ਦੂਜੇ ਪਾਸੇ ਪਾਕਿਸਤਾਨ ਦਾ ਮੀਡੀਆ ਝੂਠ ਤੇ ਝੂਠ ਫੈਲਾ ਰਿਹਾ ਹੈ। ਨਾਪਾਕ ਹਰਕਤਾਂ ਤੋਂ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਔਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪਾਕਿਸਤਾਨ ਦੇ ਮੀਡੀਆ ਦੇ ਵਿੱਚ ਕੁਝ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਭਾਰਤੀ ਫੌਜ ਤੇ ਸਿੱਖ ਜਵਾਨਾਂ ਵਿਚਾਲੇ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਸਿੱਖ ਜਵਾਨ ਮਾਰੇ ਗਏ ਔਰ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਕਿ ਸਿੱਖ ਔਰਤਾਂ ਨੂੰ ਕੁਚਲਿਆ ਗਿਆ ਹੈ, ਕਿ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਸਰਾਸਰ ਪਾਕਿਸਤਾਨ ਦੀਆਂ ਜੋ ਅਫਵਾਹਾਂ ਨੇ, ਖਬਰਾਂ ਨੇ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ, ਸਰਾਸਰ ਝੂਠ ਹੈ। ਔਰ ਗੁਰਪਤਵੰਤ ਸਿੰਘ ਪੰਨੂ ਜੋ ਇਹ ਸਟੇਟਮੈਂਟ ਦਿੰਦਾ ਹੈ ਇੱਕ ਚੈਨਲ ਤੇ ਕਿ ਭਾਰਤ ਅੰਦਰ ਸਿੱਖ ਕਦੇ ਵੀ ਭਾਰਤੀ ਫੌਜ ਨੂੰ Punjab ਬਾਰਡਰ ਤੇ ਜਾਣ ਨਹੀਂ ਦੇਣਗੇ, ਇਹ ਸਰਾਸਰ ਝੂਠ ਹੈ। ਇਸ ਦਾ ਹਵਾਲਾ ਪਾਕਿਸਤਾਨ ਦੀ ਐਮਪੀ ਪਾਰਲੀਮੈਂਟ ਦੇ ਵਿੱਚ ਦਿੰਦੀ ਨਜ਼ਰ ਆਈ ਔਰ ਇਹ ਗੱਲ ਕਹਿੰਦੀ ਨਜ਼ਰ ਆਈ ਕਿ ਪਾਕਿਸਤਾਨ ਦੇ ਲਈ ਸਿੱਖ ਜਿਹੜੇ ਨੇ ਉਹ ਨਾਲ ਖੜੇ ਨੇ ਪਾਕਿਸਤਾਨ ਦੇ ਔਰ ਪਾਕਿਸਤਾਨ ਖਿਲਾਫ ਕਦੇ ਵੀ ਸਿੱਖ ਭਾਰਤੀ ਫੌਜ ਨੂੰ ਬਾਰਡਰ ਤੇ ਨਹੀਂ ਆਣ ਦੇਣਗੇ। ਇਹ ਸਰਾਸਰ ਝੂਠ ਹੈ। ਇਸ ਖਬਰਾਂ ਨੂੰ ਲੈ ਕੇ Rozana Spokesman ਪਰਦਾ ਫਾਸ਼ ਕਰ ਰਿਹਾ ਹੈ। ਨਾ ਤਾਂ ਕਿਸੇ ਸਿੱਖ ਜਵਾਨ ਨੂੰ ਮਾਰਿਆ ਗਿਆ, ਨਾ ਕਿਸੇ ਸਿੱਖ ਔਰਤ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਔਰ ਨਾ ਹੀ ਕਿਸੇ ਸਿੱਖ, ਕਿਸੇ ਪੰਜਾਬੀ ਨੇ ਕਿਸੇ ਫੌਜ ਦੀ ਮੂਵਮੈਂਟ ਤੇ ਦਖਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਭਾਰਤ ਅੰਦਰ ਗੱਲ ਕੀਤੀ ਜਾਵੇ, ਗੁਰਦਾਸਪੁਰ ਤਾਂ ਨਾਲ ਹੀ ਫਿਰੋਜ਼ਪੁਰ, ਤਰਨਤਾਰਨ, ਇਹਨਾਂ ਸਰਹੱਦੀ ਇਲਾਕਿਆਂ ਤੇ, ਫਾਜ਼ਿਲਕਾ ਤੇ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ ਭਾਰਤੀ ਫੌਜ ਸਰਹੱਦ ਤੇ ਪਹਿਲਾਂ ਤੋਂ ਹੀ ਮੌਜੂਦ ਹੈ। ਇਹ ਗੱਲ ਤਾਂ ਸਰਾਸਰ ਝੂਠੀ ਹੈ ਕਿ ਭਾਰਤੀ ਫੌਜ ਨੂੰ Punjab ਆਉਣ ਨਹੀਂ ਦਿੱਤਾ ਜਾਵੇਗਾ, Punjab ਰਾਹੀਂ ਲੰਘਣ ਨਹੀਂ ਦਿੱਤਾ ਜਾਵੇਗਾ। ਇਹ ਜੋ ਤੁਹਾਨੂੰ ਅਸੀਂ ਸਕਰੀਨਸ਼ਾਟ ਦਿਖਾ ਰਹੇ ਹਾਂ, ਇਹ ਸਰਾਸਰ ਝੂਠ ਹੈ। ਕਿਸੇ ਵੀ ਪੰਜ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਨਹੀਂ ਉਤਾਰਿਆ ਗਿਆ, ਨਾ ਹੀ ਕਿਸੇ ਸਿੱਖ ਔਰਤ ਨੂੰ ਕੁਚਲਿਆ ਗਿਆ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖ ਅਜਿਹਾ ਨਹੀਂ ਚਾਹੁੰਦੇ। ਹਰ ਇੱਕ ਸਿੱਖ ਨੇ, ਹਰ ਇੱਕ Punjab ਦੇ ਅੰਦਰ ਚੁਣੇ ਹੋਏ ਨੁਮਾਇੰਦੇ ਨੇ ਇਹ ਗੱਲ ਕਹੀ ਹੈ ਕਿ ਪਹਿਲਗਾਮ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਇਸ ਦਾ ਬਦਲਾ ਵੀ ਸਾਨੂੰ ਲੈਣਾ ਚਾਹੀਦਾ ਹੈ। ਪਾਕਿਸਤਾਨ ਨਾਪਾਕ ਹਰਕਤਾਂ ਕਰਦਾ, ਪਾਕਿਸਤਾਨ ਤੋਂ ਸਾਡੇ ਮੁਲਕ ਦੇ ਅੰਦਰ ਨਸ਼ਾ ਆਉਂਦਾ ਹੈ। ਉਸ ਵਕਤ ਵੀ ਇਸ ਚੀਜ਼ ਦੀ ਨਿਖੇਧੀ ਪਾਕਿਸਤਾਨ ਦੀ ਕੀਤੀ ਜਾਂਦੀ ਰਹੀ ਹੈ ਕਿ ਪਾਕਿਸਤਾਨ ਤੋਂ ਸਾਡੇ Punjab 'ਚ ਨਸ਼ਾ ਬਹੁਤ ਵੱਡੀ ਮਾਤਰਾ 'ਚ ਆਉਂਦਾ ਰਿਹਾ, ਜਿਸ ਖਿਲਾਫ ਸਖਤੀ ਦੀ ਲੋੜ ਹੈ, ਕਾਰਵਾਈ ਦੀ ਲੋੜ ਹੈ। ਔਰ ਅਜਿਹੇ ਦੇ ਵਿੱਚ ਪਹਿਲਗਾਮ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇਸ ਤੇ ਵੀ ਜੋ ਬਣਦੀ ਕਾਰਵਾਈ, ਜੋ ਇਸ ਘਟਨਾ ਦਾ ਪਿੱਛੇ ਦਾ ਮਾਸਟਰਮਾਈਂਡ ਹੈ, ਉਸ ਤੇ ਹੋਣੀ ਚਾਹੀਦੀ ਹੈ। ਪਰ ਜੋ ਪਾਕਿਸਤਾਨ ਦੀ ਮੀਡੀਆ ਦੇ ਅੰਦਰ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਰਾਸਰ ਝੂਠ ਹੈ। ਇਸ ਦੇ ਪਿੱਛੇ ਕੋਈ ਸੱਚਾਈ ਨਹੀਂ ਹੈ ਕਿ ਕਿਸੇ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਮੁੱਠਭੇੜ 'ਚ ਕਿਸੇ ਸਿੱਖ ਔਰਤ ਨੂੰ ਦਰੜਿਆ ਗਿਆ। ਇਸ ਦੇ ਵਿੱਚ ਬਿਲਕੁਲ ਕੋਈ ਵੀ ਸੱਚਾਈ ਨਹੀਂ ਹੈ। ਔਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜੋ ਸਟੇਟਮੈਂਟ ਦਿੱਤੀ ਗਈ ਕਿ ਭਾਰਤ ਦੇ ਫੌਜ ਨੂੰ ਪਾਕਿਸਤਾਨ ਖਿਲਾਫ ਕਾਰਵਾਈ Punjab ਨਹੀਂ ਕਰਨ ਦੇਵੇਗਾ, ਸਿੱਖ ਨਹੀਂ ਕਰਨ ਦੇਵੇਗਾ, ਇਹ ਵੀ ਸਰਾਸਰ ਝੂਠ ਹੈ, ਕਿਉਂਕਿ ਪਾਕਿਸਤਾਨ ਦੀ ਪਾਰਲੀਮੈਂਟ 'ਚ ਐਮਪੀ ਦੇ ਵੱਲੋਂ ਗੱਲ ਕਹੀ ਗਈ ਕਿ ਅਸੀਂ ਧੰਨਵਾਦ ਕਰਦੇ ਹਾਂ ਸਿੱਖ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ, ਜੋ ਇਹ ਕਹਿ ਰਹੇ ਨੇ ਕਿ ਅਸੀਂ ਭਾਰਤੀ ਫੌਜ ਨੂੰ ਹਮਲਾ ਨਹੀਂ ਕਰਨ ਦੇਵਾਂਗੇ। ਸਾਡੀ ਅਗਰ ਕਹਿੰਦੇ ਕਿ ਪਾਕਿਸਤਾਨ ਸਿੱਖਾਂ ਦੀ ਪਾਕ ਧਰਤੀ ਹੈ, ਪਰ ਇੱਕ ਪਾਸੇ ਗੱਲ ਕੀਤੀ ਜਾਵੇ ਸਿਰਫ ਇਸ ਮੁਲਕ ਦੀ ਲੜਾਈ ਦਹਿਸ਼ਤਗਰਦਾਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਅੱਤਵਾਦੀਆਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਜ਼ੁਲਮ ਦੇ ਖਿਲਾਫ ਹੈ, ਨਾ ਕਿ ਕਿਸੇ ਮੁਲਕ ਦੀ ਆਵਾਮ ਦੇ ਨਾਲ, ਨਾ ਕਿ ਕਿਸੇ ਮੁਲਕ ਦੇ ਕਿਸੇ ਧਾਰਮਿਕ ਸਥਾਨ ਦੇ ਨਾਲ। ਤਾਂ ਸਿਰਫ ਤੇ ਸਿਰਫ ਇਸ ਗੱਲਾਂ ਨੂੰ ਸੋਚ ਲੈਣਾ ਚਾਹੀਦਾ ਪਾਕਿਸਤਾਨ ਨੂੰ ਕਿ ਇਹਨਾਂ ਨਾਪਾਕ ਹਰਕਤਾਂ ਤੋਂ ਬਾਜ਼ ਆ ਜਾਣਾ ਚਾਹੀਦਾ। ਇਹ ਸਿਰਫ ਤੇ ਸਿਰਫ ਡਰ ਹੈ, ਬੌਖਲਾਹਟ ਹੈ, ਜਿਸ ਕਰਕੇ ਅਜਿਹੀਆਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਭਾਰਤ ਦੇ ਅੰਦਰ ਮਾਹੌਲ ਖਰਾਬ ਹੋਵੇ। ਅਜਿਹਾ ਬਿਲਕੁਲ ਵੀ ਨਹੀਂ ਹੋਣ ਵਾਲਾ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਕਿਸਤਾਨ ਜੋ ਲਗਾਤਾਰ ਕੋਝੀ ਚਾਲਾਂ ਚੱਲ ਰਿਹਾ ਹੈ, ਲਗਾਤਾਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਹੈ, ਇਸ ਪਿੱਛੇ ਕੋਈ ਵੀ ਉਹਨਾਂ ਦੀ ਸਾਜ਼ਿਸ਼ ਜੋ ਇਸ ਵਾਰ ਕਾਮਯਾਬ ਨਹੀਂ ਹੋਣ ਵਾਲੀ। ਹਾਲਾਂਕਿ ਪਹਿਲਾਂ ਵੀ ਨਹੀਂ ਹੋਈ, ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਵਿੱਚ ਭਾਰਤ ਨੇ ਆਪਣਾ ਬਦਲਾ ਲਿਆ, ਚਾਹੇ ਸਰਜੀਕਲ ਸਟ੍ਰਾਈਕ ਹੋਵੇ, ਚਾਹੇ ਜੰਗ ਦੀ ਗੱਲ ਹੋਵੇ, ਤਾਂ ਜੰਗ ਦੇ ਵਿੱਚ ਵੀ ਭਾਰਤ ਜਿੱਤਦਾ ਰਿਹਾ, ਪਾਕਿਸਤਾਨ ਸਰੈਂਡਰ ਕਰਦਾ ਰਿਹਾ। ਔਰ ਸਿੱਖਾਂ ਦੀ ਅਗਰ ਗੱਲ ਕੀਤੀ ਜਾਵੇ, ਇਸ ਭਾਰਤੀ ਫੌਜ ਦੇ ਵਿੱਚ ਸਿੱਖ ਰੈਜੀਮੈਂਟ ਦਾ ਬਹੁਤ ਅਹਿਮ ਹਿੱਸਾ ਹੈ। ਉਹ ਸਿੱਖ ਰੈਜੀਮੈਂਟ ਜਿਸ ਨੂੰ ਰਾਸ਼ਟਰਪਤੀ ਭਵਨ ਦੀ ਸੁਰੱਖਿਆ ਦਿੱਤੀ ਗਈ ਸੀ 2020 ਚ, ਜਿਸ ਵਕਤ ਗੋਰਖਾ ਰੈਜੀਮੈਂਟ ਤੋਂ ਇਹ ਸਾਰੀ ਸੁਰੱਖਿਆ ਲੈ ਕੇ ਸਿੱਖ ਰੈਜੀਮੈਂਟ ਨੂੰ ਦਿੱਤੀ ਗਈ ਸੀ। ਉਹ ਸਿੱਖ ਰੈਜੀਮੈਂਟ ਜਿਸ ਤੋਂ ਚੀਨ ਦੀ ਫੌਜ ਥਰ ਥਰ ਕੰਬਦੀ ਹੈ। ਉਹ ਸਿੱਖ ਰੈਜੀਮੈਂਟ ਜੋ ਜੰਮੂ ਕਸ਼ਮੀਰ ਦੇ ਵਿੱਚ ਤਾਇਨਾਤ ਹੈ, ਜਿਸ ਤੋਂ ਵੈਰੀ ਥਰ ਥਰ ਕੰਬਦੇ ਨੇ, ਤਾਂ ਉਹ ਹਰ ਵੇਲੇ ਤਿਆਰ ਹੈ ਹਰ ਆਪਣੇ ਦੁਸ਼ਮਣ ਨੂੰ ਜਵਾਬ ਦੇਣ ਦੇ ਲਈ, ਉਸ ਅੱਤਵਾਦੀ ਸਮੂਹਾਂ ਨੂੰ, ਉਸ ਸੰਗਠਨਾਂ ਨੂੰ। ਇੱਕ ਵਾਰ ਫਿਰ ਤੋਂ ਗੱਲ ਕੀਤੀ ਜਾਵੇ, ਸਿਰਫ ਤੇ ਸਿਰਫ ਇਸ ਮੁਲਕ ਦੀ ਲੜਾਈ ਜ਼ੁਲਮ ਦੇ ਖਿਲਾਫ ਹੈ, ਅੱਤਵਾਦੀਆਂ ਦੇ ਖਿਲਾਫ ਹੈ ਔਰ ਜੋ ਵੀ ਕਿਸੇ ਮੁਲਕ ਦੇ ਅੰਦਰ ਰਹਿ ਕੇ ਸਾਜ਼ਿਸ਼ਾਂ ਰਚ ਰਿਹਾ ਹੈ, ਉਸ ਦੇ ਟਿਕਾਣੇ, ਉਸ ਦੇ ਜੋ ਗਰੋਹ ਨੇ, ਉਸ ਦੇ ਜੋ ਸਾਥੀ ਨੇ, ਉਸ ਦੇ ਜੋ ਮੈਂਬਰ ਨੇ, ਚਾਹੇ ਉਹ ਭਾਰਤ ਦੇ ਅੰਦਰ ਨੇ, ਚਾਹੇ ਕਿਸੇ ਮੁਲਕ 'ਚ ਨੇ, ਚਾਹੇ ਪੀਓਕੇ 'ਚ ਨੇ, ਭਾਰਤ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਖਤਮ ਕੀਤਾ ਜਾਵੇਗਾ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਤਣਾਅ ਵੱਧਦਾ ਜਾ ਰਿਹਾ ਹੈ। ਦੂਜੇ ਪਾਸੇ ਪਾਕਿਸਤਾਨ ਦਾ ਮੀਡੀਆ ਝੂਠ ਤੇ ਝੂਠ ਫੈਲਾ ਰਿਹਾ ਹੈ। ਨਾਪਾਕ ਹਰਕਤਾਂ ਤੋਂ ਪਾਕਿਸਤਾਨ ਬਾਜ਼ ਨਹੀਂ ਆ ਰਿਹਾ ਔਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਪਾਕਿਸਤਾਨ ਦੇ ਮੀਡੀਆ ਦੇ ਵਿੱਚ ਕੁਝ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਭਾਰਤੀ ਫੌਜ ਤੇ ਸਿੱਖ ਜਵਾਨਾਂ ਵਿਚਾਲੇ ਮੁੱਠਭੇੜ ਹੋਈ ਹੈ, ਜਿਸ ਦੇ ਵਿੱਚ ਸਿੱਖ ਜਵਾਨ ਮਾਰੇ ਗਏ ਔਰ ਇਸ ਤਰੀਕੇ ਦੀਆਂ ਖਬਰਾਂ ਚਲਾਈਆਂ ਜਾ ਰਹੀਆਂ ਕਿ ਸਿੱਖ ਔਰਤਾਂ ਨੂੰ ਕੁਚਲਿਆ ਗਿਆ ਹੈ, ਕਿ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਸਰਾਸਰ ਪਾਕਿਸਤਾਨ ਦੀਆਂ ਜੋ ਅਫਵਾਹਾਂ ਨੇ, ਖਬਰਾਂ ਨੇ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ, ਸਰਾਸਰ ਝੂਠ ਹੈ। ਔਰ ਗੁਰਪਤਵੰਤ ਸਿੰਘ ਪੰਨੂ ਜੋ ਇਹ ਸਟੇਟਮੈਂਟ ਦਿੰਦਾ ਹੈ ਇੱਕ ਚੈਨਲ ਤੇ ਕਿ ਭਾਰਤ ਅੰਦਰ ਸਿੱਖ ਕਦੇ ਵੀ ਭਾਰਤੀ ਫੌਜ ਨੂੰ Punjab ਬਾਰਡਰ ਤੇ ਜਾਣ ਨਹੀਂ ਦੇਣਗੇ, ਇਹ ਸਰਾਸਰ ਝੂਠ ਹੈ। ਇਸ ਦਾ ਹਵਾਲਾ ਪਾਕਿਸਤਾਨ ਦੀ ਐਮਪੀ ਪਾਰਲੀਮੈਂਟ ਦੇ ਵਿੱਚ ਦਿੰਦੀ ਨਜ਼ਰ ਆਈ ਔਰ ਇਹ ਗੱਲ ਕਹਿੰਦੀ ਨਜ਼ਰ ਆਈ ਕਿ ਪਾਕਿਸਤਾਨ ਦੇ ਲਈ ਸਿੱਖ ਜਿਹੜੇ ਨੇ ਉਹ ਨਾਲ ਖੜੇ ਨੇ ਪਾਕਿਸਤਾਨ ਦੇ ਔਰ ਪਾਕਿਸਤਾਨ ਖਿਲਾਫ ਕਦੇ ਵੀ ਸਿੱਖ ਭਾਰਤੀ ਫੌਜ ਨੂੰ ਬਾਰਡਰ ਤੇ ਨਹੀਂ ਆਣ ਦੇਣਗੇ। ਇਹ ਸਰਾਸਰ ਝੂਠ ਹੈ। ਇਸ ਖਬਰਾਂ ਨੂੰ ਲੈ ਕੇ Rozana Spokesman ਪਰਦਾ ਫਾਸ਼ ਕਰ ਰਿਹਾ ਹੈ। ਨਾ ਤਾਂ ਕਿਸੇ ਸਿੱਖ ਜਵਾਨ ਨੂੰ ਮਾਰਿਆ ਗਿਆ, ਨਾ ਕਿਸੇ ਸਿੱਖ ਔਰਤ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਔਰ ਨਾ ਹੀ ਕਿਸੇ ਸਿੱਖ, ਕਿਸੇ ਪੰਜਾਬੀ ਨੇ ਕਿਸੇ ਫੌਜ ਦੀ ਮੂਵਮੈਂਟ ਤੇ ਦਖਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਭਾਰਤ ਅੰਦਰ ਗੱਲ ਕੀਤੀ ਜਾਵੇ, ਗੁਰਦਾਸਪੁਰ ਤਾਂ ਨਾਲ ਹੀ ਫਿਰੋਜ਼ਪੁਰ, ਤਰਨਤਾਰਨ, ਇਹਨਾਂ ਸਰਹੱਦੀ ਇਲਾਕਿਆਂ ਤੇ, ਫਾਜ਼ਿਲਕਾ ਤੇ ਇਹਨਾਂ ਸਰਹੱਦੀ ਇਲਾਕਿਆਂ ਦੇ ਵਿੱਚ ਭਾਰਤੀ ਫੌਜ ਸਰਹੱਦ ਤੇ ਪਹਿਲਾਂ ਤੋਂ ਹੀ ਮੌਜੂਦ ਹੈ। ਇਹ ਗੱਲ ਤਾਂ ਸਰਾਸਰ ਝੂਠੀ ਹੈ ਕਿ ਭਾਰਤੀ ਫੌਜ ਨੂੰ Punjab ਆਉਣ ਨਹੀਂ ਦਿੱਤਾ ਜਾਵੇਗਾ, Punjab ਰਾਹੀਂ ਲੰਘਣ ਨਹੀਂ ਦਿੱਤਾ ਜਾਵੇਗਾ। ਇਹ ਜੋ ਤੁਹਾਨੂੰ ਅਸੀਂ ਸਕਰੀਨਸ਼ਾਟ ਦਿਖਾ ਰਹੇ ਹਾਂ, ਇਹ ਸਰਾਸਰ ਝੂਠ ਹੈ। ਕਿਸੇ ਵੀ ਪੰਜ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਨਹੀਂ ਉਤਾਰਿਆ ਗਿਆ, ਨਾ ਹੀ ਕਿਸੇ ਸਿੱਖ ਔਰਤ ਨੂੰ ਕੁਚਲਿਆ ਗਿਆ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਖਾਂ ਨੂੰ ਬਦਨਾਮ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖ ਅਜਿਹਾ ਨਹੀਂ ਚਾਹੁੰਦੇ। ਹਰ ਇੱਕ ਸਿੱਖ ਨੇ, ਹਰ ਇੱਕ Punjab ਦੇ ਅੰਦਰ ਚੁਣੇ ਹੋਏ ਨੁਮਾਇੰਦੇ ਨੇ ਇਹ ਗੱਲ ਕਹੀ ਹੈ ਕਿ ਪਹਿਲਗਾਮ ਘਟਨਾ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਇਸ ਦਾ ਬਦਲਾ ਵੀ ਸਾਨੂੰ ਲੈਣਾ ਚਾਹੀਦਾ ਹੈ। ਪਾਕਿਸਤਾਨ ਨਾਪਾਕ ਹਰਕਤਾਂ ਕਰਦਾ, ਪਾਕਿਸਤਾਨ ਤੋਂ ਸਾਡੇ ਮੁਲਕ ਦੇ ਅੰਦਰ ਨਸ਼ਾ ਆਉਂਦਾ ਹੈ, ਉਸ ਵਕਤ ਵੀ ਇਸ ਚੀਜ਼ ਦੀ ਨਿਖੇਧੀ ਪਾਕਿਸਤਾਨ ਦੀ ਕੀਤੀ ਜਾਂਦੀ ਰਹੀ ਹੈ ਕਿ ਪਾਕਿਸਤਾਨ ਤੋਂ ਸਾਡੇ Punjab 'ਚ ਨਸ਼ਾ ਬਹੁਤ ਵੱਡੀ ਮਾਤਰਾ 'ਚ ਆਉਂਦਾ ਰਿਹਾ, ਜਿਸ ਖਿਲਾਫ ਸਖਤੀ ਦੀ ਲੋੜ ਹੈ, ਕਾਰਵਾਈ ਦੀ ਲੋੜ ਹੈ। ਔਰ ਅਜਿਹੇ ਦੇ ਵਿੱਚ ਪਹਿਲਗਾਮ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਇਸ ਤੇ ਵੀ ਜੋ ਬਣਦੀ ਕਾਰਵਾਈ, ਜੋ ਇਸ ਘਟਨਾ ਦਾ ਪਿੱਛੇ ਦਾ ਮਾਸਟਰਮਾਈਂਡ ਹੈ, ਉਸ ਤੇ ਹੋਣੀ ਚਾਹੀਦੀ ਹੈ। ਪਰ ਜੋ ਪਾਕਿਸਤਾਨ ਦੀ ਮੀਡੀਆ ਦੇ ਅੰਦਰ ਸੋਸ਼ਲ ਮੀਡੀਆ ਤੇ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਸਰਾਸਰ ਝੂਠ ਹੈ। ਇਸ ਦੇ ਪਿੱਛੇ ਕੋਈ ਸੱਚਾਈ ਨਹੀਂ ਹੈ ਕਿ ਕਿਸੇ ਸਿੱਖ ਸੋਲਜਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਮੁੱਠਭੇੜ 'ਚ ਕਿਸੇ ਸਿੱਖ ਔਰਤ ਨੂੰ ਦਰੜਿਆ ਗਿਆ। ਇਸ ਦੇ ਵਿੱਚ ਬਿਲਕੁਲ ਕੋਈ ਵੀ ਸੱਚਾਈ ਨਹੀਂ ਹੈ। ਔਰ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਜੋ ਸਟੇਟਮੈਂਟ ਦਿੱਤੀ ਗਈ ਕਿ ਭਾਰਤ ਦੇ ਫੌਜ ਨੂੰ ਪਾਕਿਸਤਾਨ ਖਿਲਾਫ ਕਾਰਵਾਈ Punjab ਨਹੀਂ ਕਰਨ ਦੇਵੇਗਾ, ਸਿੱਖ ਨਹੀਂ ਕਰਨ ਦੇਵੇਗਾ, ਇਹ ਵੀ ਸਰਾਸਰ ਝੂਠ ਹੈ, ਕਿਉਂਕਿ ਪਾਕਿਸਤਾਨ ਦੀ ਪਾਰਲੀਮੈਂਟ 'ਚ ਐਮਪੀ ਦੇ ਵੱਲੋਂ ਗੱਲ ਕਹੀ ਗਈ ਕਿ ਅਸੀਂ ਧੰਨਵਾਦ ਕਰਦੇ ਹਾਂ ਸਿੱਖ ਲੀਡਰ ਗੁਰਪਤਵੰਤ ਸਿੰਘ ਪੰਨੂ ਦਾ, ਜੋ ਇਹ ਕਹਿ ਰਹੇ ਨੇ ਕਿ ਅਸੀਂ ਭਾਰਤੀ ਫੌਜ ਨੂੰ ਹਮਲਾ ਨਹੀਂ ਕਰਨ ਦੇਵਾਂਗੇ। ਸਾਡੀ ਅਗਰ ਕਹਿੰਦੇ ਕਿ ਪਾਕਿਸਤਾਨ ਸਿੱਖਾਂ ਦੀ ਪਾਕ ਧਰਤੀ ਹੈ, ਪਰ ਇੱਕ ਪਾਸੇ ਗੱਲ ਕੀਤੀ ਜਾਵੇ ਸਿਰਫ ਇਸ ਮੁਲਕ ਦੀ ਲੜਾਈ ਦਹਿਸ਼ਤਗਰਦਾਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਅੱਤਵਾਦੀਆਂ ਖਿਲਾਫ ਹੈ, ਇਸ ਮੁਲਕ ਦੀ ਲੜਾਈ ਜ਼ੁਲਮ ਦੇ ਖਿਲਾਫ ਹੈ, ਨਾ ਕਿ ਕਿਸੇ ਮੁਲਕ ਦੀ ਆਵਾਮ ਦੇ ਨਾਲ, ਨਾ ਕਿ ਕਿਸੇ ਮੁਲਕ ਦੇ ਕਿਸੇ ਧਾਰਮਿਕ ਸਥਾਨ ਦੇ ਨਾਲ। ਤਾਂ ਸਿਰਫ ਤੇ ਸਿਰਫ ਇਸ ਗੱਲਾਂ ਨੂੰ ਸੋਚ ਲੈਣਾ ਚਾਹੀਦਾ ਪਾਕਿਸਤਾਨ ਨੂੰ ਕਿ ਇਹਨਾਂ ਨਾਪਾਕ ਹਰਕਤਾਂ ਤੋਂ ਬਾਜ਼ ਆ ਜਾਣਾ ਚਾਹੀਦਾ। ਇਹ ਸਿਰਫ ਤੇ ਸਿਰਫ ਡਰ ਹੈ, ਬੌਖਲਾਹਟ ਹੈ, ਜਿਸ ਕਰਕੇ ਅਜਿਹੀਆਂ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਜੋ ਭਾਰਤ ਦੇ ਅੰਦਰ ਮਾਹੌਲ ਖਰਾਬ ਹੋਵੇ। ਅਜਿਹਾ ਬਿਲਕੁਲ ਵੀ ਨਹੀਂ ਹੋਣ ਵਾਲਾ ਹੈ। ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਕਿਸਤਾਨ ਜੋ ਲਗਾਤਾਰ ਕੋਝੀ ਚਾਲਾਂ ਚੱਲ ਰਿਹਾ ਹੈ, ਲਗਾਤਾਰ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਹੈ, ਇਸ ਪਿੱਛੇ ਕੋਈ ਵੀ ਉਹਨਾਂ ਦੀ ਸਾਜ਼ਿਸ਼ ਜੋ ਇਸ ਵਾਰ ਕਾਮਯਾਬ ਨਹੀਂ ਹੋਣ ਵਾਲੀ। ਹਾਲਾਂਕਿ ਪਹਿਲਾਂ ਵੀ ਨਹੀਂ ਹੋਈ, ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਵਿੱਚ ਭਾਰਤ ਨੇ ਆਪਣਾ ਬਦਲਾ ਲਿਆ, ਚਾਹੇ ਸਰਜੀਕਲ ਸਟ੍ਰਾਈਕ ਹੋਵੇ, ਚਾਹੇ ਜੰਗ ਦੀ ਗੱਲ ਹੋਵੇ, ਤਾਂ ਜੰਗ ਦੇ ਵਿੱਚ ਵੀ ਭਾਰਤ ਜਿੱਤਦਾ ਰਿਹਾ, ਪਾਕਿਸਤਾਨ ਸਰੈਂਡਰ ਕਰਦਾ ਰਿਹਾ। ਔਰ ਸਿੱਖਾਂ ਦੀ ਅਗਰ ਗੱਲ ਕੀਤੀ ਜਾਵੇ, ਇਸ ਭਾਰਤੀ ਫੌਜ ਦੇ ਵਿੱਚ ਸਿੱਖ ਰੈਜੀਮੈਂਟ ਦਾ ਬਹੁਤ ਅਹਿਮ ਹਿੱਸਾ ਹੈ। ਉਹ ਸਿੱਖ ਰੈਜੀਮੈਂਟ ਜਿਸ ਨੂੰ ਰਾਸ਼ਟਰਪਤੀ ਭਵਨ ਦੀ ਸੁਰੱਖਿਆ ਦਿੱਤੀ ਗਈ।